ਨਮਸਕਾਰ, ਤੁਸੀਂ ਦੇਖ ਰਹੇ ਹੋ Sartar न्यूज़ ਚੈਨਲ ਤੇ ਮੈਂ ਸਰੋਵਰ ਰਾਏਖਾਨਾ। ਜੀ ਦੋਸਤੋ, ਹਰ ਰੋਜ਼ ਦੀ ਤਰ੍ਹਾਂ ਜਿਵੇਂ ਕਿ ਤੁਹਾਨੂੰ ਬਠਿੰਡਾ ਦੀ ਹੋਲਸੇਲ ਸਬਜ਼ੀ ਮੰਡੀ ਦੇ ਜਿਹੜੇ ਭਾਅ ਦੱਸੇ ਜਾਂਦੇ ਹਨ, ਤੇ ਅੱਜ ਉਸ ਦੇ ਨਾਲ ਨਾਲ ਆਪਾਂ ਗੱਲ ਕਰਾਂਗੇ ਆਲੂ ਦੀ। ਜੇ ਆਲੂ ਅੱਜ ਆਪਾਂ ਗੱਲ ਕਰੀਏ ਤਾਂ ਆਲੂ ਘੱਟੋ ਘੱਟ 1200 ਔਰ ਵੱਧ ਤੋਂ ਵੱਧ 2200 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਦੇ ਨਾਲ ਜਿਹੜਾ ਆਲੂ ਦਾ ਭਾਅ ਰਿਹਾ। ਜੀ ਦੋਸਤੋ, ਇਸ ਦੇ ਨਾਲ ਹੀ ਆਪਾਂ ਸੁੱਕੇ ਪਿਆਜ਼ ਦੀ ਗੱਲ ਕਰਾਂਗੇ ਤਾਂ ਸੁੱਕਾ ਪਿਆਜ਼ ਬਠਿੰਡਾ ਦੀ ਹੋਲਸੇਲ ਸਬਜ਼ੀ ਮੰਡੀ ਦੇ ਵਿੱਚ ਅੱਜ ਘੱਟੋ ਘੱਟ 3500 ਔਰ ਵੱਧ ਤੋਂ ਵੱਧ 4600 ਰੁਪਏ ਪ੍ਰਤੀ ਕੁਆਂਟਲ ਦਾ ਹਿਸਾਬ ਦੇ ਨਾਲ ਜਿਹੜਾ ਰੇਟ ਰਿਹਾ। ਇਸ ਦੇ ਨਾਲ ਦੱਸ ਦਈਏ ਕਿ ਅਰਬੀ ਦੀ ਸਬਜ਼ੀ ਬਠਿੰਡਾ ਦੀ ਹੋਲਸੇਲ ਸਬਜ਼ੀ ਮੰਡੀ ਦੇ ਵਿੱਚ ਦੋਸਤੋ ਅੱਜ ਘੱਟੋ ਘੱਟ 3500 ਔਰ ਵੱਧ ਤੋਂ ਵੱਧ 4500 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਦੇ ਨਾਲ ਭਾਅ ਰਿਹਾ। ਦੋਸਤੋ, ਇਸ ਦੇ ਨਾਲ ਦੱਸ ਦਈਏ ਕਿ ਫੁੱਲ ਗੋਭੀ ਦਾ ਵੀ ਰੇਟ ਅੱਜ ਬਠਿੰਡਾ ਦੀ ਹੋਲਸੇਲ ਸਬਜ਼ੀ ਮੰਡੀ ਦੇ ਵਿੱਚ ਘੱਟੋ ਘੱਟ 5000 ਔਰ ਵੱਧ ਤੋਂ ਵੱਧ 7000 ਰੁਪਏ ਦਾ ਭਾਅ ਰਿਹਾ। ਜੀ ਦੋਸਤੋ, ਇਸ ਦੇ ਨਾਲ ਨਾਲ ਤੁਹਾਨੂੰ ਜ਼ਰੂਰ ਜਾਣਕਾਰੀ ਹੋਣੀ ਚਾਹੀਦੀ ਹੈ ਕਿ ਜਿਹੜੇ ਅੱਜ ਦੇ ਜਿਹੜੇ ਹੋਲਸੇਲ ਸਬਜ਼ੀ ਮੰਡੀ ਦੇ ਕੀ ਭਾਅ ਨੇ ਔਰ ਜਿਹੜੇ ਤੁਹਾਨੂੰ ਰਿਟੇਲ ਦੇ ਵਿੱਚ ਰੇਟ ਮਿਲਦੇ ਨੇ ਉਹਨਾਂ ਦਾ ਕੀ ਭਾਅ, ਜ਼ਰੂਰ ਖਿਆਲ ਰੱਖਿਆ ਕਰੋ ਤਾਂ ਕਿ ਜਿਹੜੇ ਰੇਹੜੀਆਂ ਫੜੀਆਂ ਵਾਲੇ ਤੁਹਾਡੀ ਜੇਬ ਨੂੰ ਚੂਨਾ ਨਾ ਲਗਾ ਸਕਣ, ਤੁਹਾਡੀ ਜਿਹੜੀ ਜੇਬ ਨੂੰ ਚੂਨਾ ਲਗਾ ਕੇ ਚਲੇ ਜਾਂਦੇ ਆ, ਤੁਹਾਨੂੰ ਆਪਣੀ ਮਨਮਾਨੀ ਦੇ ਜਿਹੜੇ ਰੇਟ ਲਗਾਉਂਦੇ ਆ। ਇਸ ਕਰਕੇ ਜ਼ਰੂਰ ਤੁਸੀਂ ਸਬਜ਼ੀਆਂ ਦੇ ਭਾਅ ਸੁਣਿਆ ਕਰੋ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹਰ ਘਰ ਦੇ ਵਿੱਚ ਪਹੁੰਚਾਇਆ ਕਰੋ ਤਾਂ ਕਿ ਹਰ ਇੱਕ ਵਿਅਕਤੀ ਦੀ ਜਿਹੜੀ ਜੇਬ ਨੂੰ ਚੂਨਾ ਨਾ ਲੱਗ ਸਕੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਜਿਹੜਾ ਹਰ ਇੱਕ ਵਿਅਕਤੀ ਦੀ ਜਿਹੜੀ ਜੇਬ ਨੂੰ ਚੂਨਾ ਨਾ ਲੱਗ ਸਕੇ, ਜ਼ਰੂਰ ਖਿਆਲ ਰੱਖਿਆ ਕਰੋ ਦੋਸਤੋ। ਇਸ ਦੇ ਨਾਲ ਹੀ ਆਪਾਂ ਗੱਲ ਕਰਦੇ ਹਾਂ ਬੰਦ ਗੋਭੀ ਦੀ। ਬੰਦ ਗੋਭੀ ਦਾ ਵੀ ਭਾਅ ਅੱਜ ਘੱਟੋ ਘੱਟ 2500 ਔਰ ਵੱਧ ਤੋਂ ਵੱਧ 3500 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਦਾ ਨਾਲ ਜਿਹੜਾ ਬੰਦ ਗੋਭੀ ਦਾ ਭਾਅ ਰਿਹਾ। ਤੇ ਗਾਜਰ ਦੀ ਗੱਲ ਕੀਤੀ ਜਾਵੇ ਤਾਂ ਦੋਸਤੋ ਅੱਜ ਘੱਟੋ ਘੱਟ 2000 ਔਰ ਵੱਧ ਤੋਂ ਵੱਧ 2500 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਦੇ ਨਾਲ ਬਠਿੰਡਾ ਦੀ ਹੋਲਸੇਲ ਸਬਜ਼ੀ ਮੰਡੀ ਦਾ ਜਿਹੜਾ ਅੱਜ ਭਾਅ ਰਿਹਾ। ਇਸ ਦੇ ਨਾਲ ਹੀ ਦੱਸ ਦਈਏ ਕਿ ਅੱਜ ਜਿਹੜੀ ਮੂਲੀ ਦਾ ਭਾਅ ਅੱਜ ਘੱਟੋ ਘੱਟ 2500 ਔਰ ਵੱਧ ਤੋਂ ਵੱਧ 3000 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਦੇ ਨਾਲ ਵਿਕੀ। ਤੇ ਟਮਾਟਰ ਦੀ ਗੱਲ ਕੀਤੀ ਜਾਵੇ ਤਾਂ ਟਮਾਟਰ ਘੱਟੋ ਘੱਟ 4000 ਔਰ ਵੱਧ ਤੋਂ ਵੱਧ 5000 ਰੁਪਏ ਤੱਕ ਦਾ ਭਾਅ ਰਿਹਾ। ਦੋਸਤੋ, ਇਸ ਦੇ ਨਾਲ ਹੀ ਦੱਸ ਦਈਏ ਕਿ ਬੈਂਗਣ ਦਾ ਭਾਅ ਅੱਜ ਘੱਟੋ ਘੱਟ 4000 ਔਰ ਵੱਧ ਤੋਂ ਵੱਧ 5000 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਜਿਹੜਾ ਬੈਂਗਣ ਬਠਿੰਡਾ ਦੀ ਹੋਲਸੇਲ ਸਬਜ਼ੀ ਮੰਡੀ ਦੇ ਵਿੱਚ ਵਿਕਿਆ। ਔਰ ਭਿੰਡੀ ਦੀ ਗੱਲ ਕੀਤੀ ਜਾਵੇ ਤਾਂ ਭਿੰਡੀ ਅੱਜ ਘੱਟੋ ਘੱਟ 3000 ਔਰ ਵੱਧ ਤੋਂ ਵੱਧ 4000 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਭਾਅ ਰਿਹਾ। ਦੋਸਤੋ, ਇਸ ਦੇ ਨਾਲ ਨਾਲ ਜੇ ਆਪਾਂ ਗੱਲ ਕਰਾਂਗੇ ਹਰੇ ਮਟਰ ਦੀ, ਅੱਜ ਹਰੇ ਮਟਰ ਦਾ ਰਿਕਾਰਡ ਤੋੜ ਭਾਅ ਰਿਹਾ। ਹਰੇ ਮਟਰ ਨੇ ਬਹੁਤ ਜ਼ਿਆਦਾ ਅੱਜ ਅਸਮਾਨ ਨੂੰ ਛੂਹਿਆ, ਯਾਨੀ ਕਿ 20,000 ਰੁਪਏ ਪ੍ਰਤੀ ਕੁਇੰਟਲ ਔਰ ਵੱਧ ਤੋਂ ਵੱਧ 25,000 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਜਿਹੜਾ ਹਰੇ ਮਟਰ ਦਾ ਰੇਟ ਰਿਹਾ। ਔਰ ਦੋਸਤੋ, ਜਿਹੜੀਆਂ ਰੇਹੜੀਆਂ ਫੜੀਆਂ ਵਾਲੇ ਤਾਂ ਤੁਹਾਨੂੰ 400-500 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਦੇਣਗੇ, ਕਿਉਂਕਿ ਜਿਹੜਾ ਹੋਲਸੇਲ ਦਾ ਰੇਟ ਤਾਂ ਤੁਹਾਨੂੰ ਇਸ ਤਰ੍ਹਾਂ ਲਗਾਉਂਦੇ ਰਹਿੰਦੇ ਆ। ਔਰ ਤੁਸੀਂ ਜ਼ਰੂਰ ਇਸ ਗੱਲ ਦਾ ਧਿਆਨ ਰੱਖਿਆ ਕਰੋ ਤੇ ਰੇਹੜੀਆਂ ਫੜੀਆਂ ਵਾਲਿਆਂ ਨਾਲ ਜਿਹੜਾ ਆਪਣਾ ਰੇਟ ਆ ਸਬਜ਼ੀ ਦਾ ਜ਼ਰੂਰ ਤੈਅ ਕਰ ਲਿਆ ਕਰੋ ਤਾਂ ਕਿ ਜਿਹੜਾ ਤੁਹਾਡੀ ਜੇਬ ਨੂੰ ਚੂਨਾ ਨਾ ਲੱਗ ਸਕੇ। ਦੋਸਤੋ, ਹਰੀ ਮਿਰਚ ਦੀ ਗੱਲ ਕੀਤੀ ਜਾਵੇ ਤਾਂ ਅੱਜ ਬਠਿੰਡਾ ਦੀ ਹੋਲਸੇਲ ਸਬਜ਼ੀ ਮੰਡੀ ਦੇ ਵਿੱਚ ਘੱਟੋ ਘੱਟ 4000 ਔਰ ਵੱਧ ਤੋਂ ਵੱਧ 5000 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਜਿਹੜੀ ਹਰੀ ਮਿਰਚ ਦਾ ਭਾਅ ਰਿਹਾ। ਇਸ ਦੇ ਨਾਲ ਦੱਸ ਦਈਏ ਕਿ ਅੱਜ ਲੌਕੀ ਬਠਿੰਡਾ ਦੀ ਹੋਲਸੇਲ ਸਬਜ਼ੀ ਮੰਡੀ ਦੇ ਵਿੱਚ ਘੱਟੋ ਘੱਟ 1500 ਔਰ ਵੱਧ ਤੋਂ ਵੱਧ 2500 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਵਿਕੀ। ਔਰ ਘੀਏ ਕੱਦੂ ਦੀ ਗੱਲ ਕੀਤੀ ਜਾਵੇ ਤਾਂ ਘੱਟੋ ਘੱਟ 1000 ਔਰ ਵੱਧ ਤੋਂ ਵੱਧ 1200 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਘੀਆ ਕੱਦੂ ਦਾ ਰੇਟ ਰਿਹਾ। ਤੇ ਇਸ ਦੇ ਨਾਲ ਹੀ ਦੱਸ ਦਈਏ, ਕਰੇਲਾ ਬਠਿੰਡਾ ਦੀ ਹੋਲਸੇਲ ਸਬਜ਼ੀ ਮੰਡੀ ਦੇ ਜਿਹੜੇ ਭਾਅ ਤੁਹਾਨੂੰ ਹਰ ਰੋਜ਼ ਦੀ ਤਰ੍ਹਾਂ ਦੱਸੇ ਜਾਂਦੇ ਨੇ। ਕਰੇਲੇ ਦੀ ਵੀ ਗੱਲ ਕੀਤੀ ਜਾਵੇ ਤਾਂ ਕਰੇਲਾ ਘੱਟੋ ਘੱਟ 2500 ਔਰ ਵੱਧ ਤੋਂ ਵੱਧ 3000 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਵੀ। ਇਸ ਦੇ ਨਾਲ ਦੱਸ ਦਈਏ ਕਿ ਖੀਰਾ ਘੱਟੋ ਘੱਟ 2500 ਔਰ ਵੱਧ ਤੋਂ ਵੱਧ 3500 ਰੁਪਏ ਪ੍ਰਤੀ ਕੁਇੰਟਲ ਦਾ ਭਾਅ ਰਿਹਾ। ਦੋਸਤੋ, ਜਰੂਰ ਖਿਆਲ ਰੱਖਿਆ ਕਰੋ, ਸਬਜ਼ੀਆਂ ਦੇ ਜਿਹੜੇ ਭਾਅ ਜਰੂਰ ਹਰ ਘਰ ਦੇ ਵਿੱਚ ਪਹੁੰਚਣੇ ਚਾਹੀਦੇ। ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰਿਆ ਕਰੋ ਔਰ ਚੈਨਲ ਨੂੰ ਸਬਸਕ੍ਰਾਈਬ ਕਰੋ, ਔਰ ਤਾਂ ਕਿ ਜਿਹੜੇ ਹਰ ਰੋਜ਼ ਦੇ ਮੰਡੀਆਂ ਦੇ ਜਿਹੜੇ ਹੋਲਸੇਲ ਦੇ ਭਾਅ, ਜਿਹੜੇ ਸਬਜ਼ੀਆਂ ਦੇ ਭਾਅ, ਉਹ ਤੁਹਾਡੇ ਤੇ ਘਰ ਤੱਕ ਜਰੂਰ ਪਹੁੰਚ ਸਕਣ। ਦੋਸਤੋ, ਆਪਾਂ ਗੱਲ ਕਰਦੇ ਹਾਂ ਤਾਂ ਸ਼ਿਮਲਾ ਮਿਰਚ ਦੀ। ਸ਼ਿਮਲਾ ਮਿਰਚ ਘੱਟੋ ਘੱਟ 7000 ਔਰ ਵੱਧ ਤੋਂ ਵੱਧ 8000 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਵਿਕੀ। ਔਰ ਦੋਸਤੋ, ਜਾਣੀ ਕਿ 80 ਰੁਪਏ ਕਿਲੋ ਦੇ ਹਿਸਾਬ ਦੇ ਨਾਲ ਹੋਲਸੇਲ ਦਾ ਰੇਟ ਰਿਹਾ। ਔਰ ਜਰੂਰ ਖਿਆਲ ਰੱਖਿਆ ਕਰੋ ਇਸ ਗੱਲਾਂ ਦਾ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀਡੀਓ ਨੂੰ। ਜੇ ਦੋਸਤੋ, ਆਪਾਂ ਇਸ ਦੇ ਨਾਲ ਗੱਲ ਕਰਾਂਗੇ ਨਿੰਬੂ ਦੀ। ਨਿੰਬੂ ਘੱਟੋ ਘੱਟ 5000 ਔਰ ਵੱਧ ਤੋਂ ਵੱਧ 6000 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਬਠਿੰਡਾ ਦੀ ਹੋਲਸੇਲ ਮੰਡੀ ਦਾ ਜਿਹੜਾ ਅੱਜ ਦਾ ਭਾਅ ਰਿਹਾ। ਦੋਸਤੋ, ਅੱਜ ਦੇ ਲਈ ਬਸ ਇੰਨਾ ਕੁ, ਮਿਲਦੇ ਹਾਂ ਕੱਲ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਦੇਖਦੇ ਰਹੋ Sartar न्यूज़।